ਗੁਰ ਕੀ ਟੇਕ ਰਹੋ ਦਿਨ ਰਾਤ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਹਰ ਵੇਲੇ ਹਰ ਘੜੀ। ਭਾਈ ਸਾਹਿਬ ਜ਼ਿਕਰ ਕਰਕੇ ਗਏ ਸਨ ਬਜ਼ੁਰਗ ਵੀ ਅਸੀਂ ਅਖੰਡ ਪਾਠ ਵੀ ਰਖਾਉਂਦੇ ਹਾਂ, ਫਾਰਮੈਲਿਟੀ ਹੋ ਗਈ, ਕਿਉਂ ਨਾ ਜੇ ਨਹੀਂ ਨਿਭਦੀ ਤੇ ਸਹਿਜ ਪਾਠ ਹੀ ਕਰਵਾ ਲਈਏ। ਜਦੋਂ ਮੌਕਾ ਬਣੇ ਭਾਈ ਸਾਹਿਬ ਨੂੰ ਕਹੋ, ਭਾਈ ਸਾਹਿਬ ਇੰਨੇ ਕੁ ਵਜੇ ਆ ਜਾਇਓ, ਅਸੀਂ ਉਦੋਂ ਸਾਰੇ ਜਣੇ ਬੈਠਾਂਗੇ, ਕੋਈ ਨਾ ਕੋਈ ਟੱਬਰ ਦਾ ਜੀ ਹੋਏਗਾ, ਪਾਠ ਤੁਸੀਂ ਕਰਿਓ, ਸੁਣਾਂਗੇ ਅਸੀਂ। ਭਾਈ ਸਾਹਿਬ ਵੀ ਸੌਖੇ, ਆਪਾਂ ਵੀ ਸੌਖੇ, ਏਡੀ ਕਿਹੜੀ ਕਾਹਲੀ, ਜਾਣਾ ਹੈ ਕਿਤੇ। ਪਰ ਨਹੀਂ, ਜਦੋਂ ਭੋਗ ਦੇ ਸ਼ਲੋਕ ਆਉਂਦੇ ਨੇ ਉਦੋਂ ਚੌਰ ਫੜ ਕੇ ਐਨ ਪੋਚਵੀਆਂ ਪੱਗਾਂ ਬੰਨ੍ਹ ਕੇ ਐਨ ਦੁਪੱਟੇ ਛਪੱਟੇ ਲੈ ਕੇ ਸਾਹਮਣੇ ਬਹਿ ਕੇ ਵੀ ਹੁਣ ਤਾਂ ਬੜਾ ਗੁਰਮੁਖਾਂ ਦਾ ਪ੍ਰੋਗਰਾਮ, ਤਾਂ ਭਾਈ ਸਾਹਿਬ ਵੀ ਮੇਰੇ ਵਰਗੇ ਫੁੱਲੇ ਫੁੱਲੇ ਕਹੇ ਵੀ ਗੁਰਮੁਖਾਂ ਨੇ ਪਰਸੋਂ ਦੀ ਇੰਨੀ ਸੇਵਾ ਕੀਤੀ ਹੈ ਮਹਾਰਾਜ, ਤੁਹਾਡੇ ਲਾਗੋਂ ਤਾਂ ਹਿੱਲੇ ਹੀ ਨਹੀਂ ਹੈ, ਨਾ ਇਹਨਾਂ ਨੂੰ ਰੋਟੀ ਦਾ ਚੇਤਾ ਨਾ ਪਾਣੀ ਦਾ ਚੇਤਾ, ਸੱਚੇ ਪਾਤਸ਼ਾਹ ਬੜੀ ਸੇਵਾ ਕੀਤੀ। ਕਿਉਂਕਿ ਤੀਜੇ ਦਿਨ ਹੀ ਤਾਂ ਲੋਕਾਂ ਵੇਖਣਾ ਹੈ, ਲੋੜ ਤਾਂ ਉਦੋਂ ਹੁੰਦੀ ਏ। ਪਹਿਲੇ ਦਿਨ ਤਾਂ ਸੁੱਖ ਨਾਲ ਬਿੱਟੂ ਹੀ ਮਹਾਂ ਨਹਾ ਕੇ ਨਿਕਲਦਾ ਖੜੇ ਜੇ ਵਾਲਾਂ ਵਾਲਾ, ਜਿਹਨੇ ਮਹਾਰਾਜ ਦਾ ਸਰੂਪ ਗੁਰਦੁਆਰੇ ਲੈ ਕੇ ਆਉਣਾ, ਜਿਹਨੂੰ ਭਾਈ ਉਡੀਕਦਾ ਉਡੀਕਦਾ ਪੌਣਾ ਘੰਟਾ ਐਵੇਂ ਹੀ ਲੰਘਾ ਛੱਡਦਾ। ਆਖੇ ਬਿੱਟੂ ਕੇਸੀ ਇਸ਼ਨਾਨ ਕਰਨ ਗਿਆ, ਨਾ ਸਿਰ ਤੇ ਕੋਈ ਵਾਲ, ਨਾ ਕੋਈ ਗੱਲ, ਨਾ ਕੋਈ ਬਾਤ। ਉਹ ਬਿੱਟੂ ਪੌਣਾ ਘੰਟਾ ਕੇਸੀ ਇਸ਼ਨਾਨ ਹੀ ਕਰਦਾ ਰਿਹਾ। ਭਾਈ ਸਾਹਿਬ ਉਡੀਕਦੇ ਰਹੇ ਵੀ ਚੰਦੋਆ ਲੱਗਾ, ਵਿਛਾਈ ਹੋਈ, ਦੇਗ ਹੋਈ, ਮਹਾਰਾਜ ਦਾ ਸਰੂਪ। ਜਦੋਂ ਬਿੱਟੂ ਨਿਕਲਦਾ ਭਾਈ ਦਾ ਜੀ ਕਰਦਾ ਵੀ ਇੱਥੇ ਖੂਹ ਹੋਵੇ ਨਾ ਤੇ ਮੈਂ ਉਹ 'ਚ ਛਾਲ ਮਾਰਦਾ। ਐਸ ਬਿੱਟੂ ਨੂੰ ਉਡੀਕਦਿਆਂ ਪੌਣਾ ਘੰਟਾ ਲਾ ਦਿੱਤਾ। ਲੇਟ ਅਖੰਡ ਪਾਠ। ਉਧਰੋਂ ਫਿਰ ਜਦੋਂ ਟੋਕਰੀ ਵਾਲੇ ਆਉਂਦੇ ਨੇ, ਜੇ ਆ ਗਏ ਤੇ ਭਾਈ ਸਾਹਿਬ ਨੂੰ ਚਾਬੀ ਭਰ ਦੇਣੀ, ਛੇਤੀ ਕਰਦੇ ਹੀ ਹੋਣ, ਉਹਨਾਂ ਕੋਲ ਟਾਈਮ ਨਹੀਂ, ਬਾਅਦ ਚ ਅਸੀਂ ਵੀ ਜਾਣਾ। ਤੇ ਜੇ ਲੇਟ ਹੋਏ ਤੇ ਭਾਈ ਸਾਹਿਬ ਥੋੜ੍ਹਾ ਜਿਹਾ ਹੌਲੀ ਹੌਲੀ ਕਰ ਦਿਓ, ਥੋੜ੍ਹਾ ਜਿਹਾ ਹੌਲੀ ਹੌਲੀ ਚੱਲਿਓ। ਕੀ ਹੋਇਆ? ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਉਪਦੇਸ਼ ਲਿਆ ਜਾ ਰਿਹਾ ਕਿ ਜਦੋਂ ਮਰਜ਼ੀ ਚੌਥਾ ਗੇਅਰ ਪਾ ਦਿਓ, ਜਦੋਂ ਮਰਜ਼ੀ ਨਿਊਟਰਲ ਕਰ ਲਓ, ਵੀ ਰਿੜਦੀ ਜਾਏ ਹੌਲੀ ਹੌਲੀ ਗੱਡੀ। ਵੀ ਭਾਈ ਸਾਹਿਬ ਦਾ ਤਾਂ ਅਸੀਂ ਗੁਰਬਾਣੀ ਦਾ ਤਾਂ ਐਵੇਂ ਮਜ਼ਾਕ ਬਣਾਇਆ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਅੱਜ ਇਸ ਕੰਮ ਲਈ ਹੈ ਸਾਡੇ ਕੋਲ। ਖਿਮਾ ਕਰ ਦੇਣਾ, ਜਿੰਨਾ ਅਸੀਂ ਮਰਜ਼ੀ ਕਹਿ ਲਈਏ ਵੀ ਹੈ ਤਾਂ ਇਹ ਨਿਰਾਦਰੀ ਹੈ ਨਾ, ਭਾਵੇਂ ਜੋ ਮਰਜ਼ੀ ਹੋਵੇ, ਮਜਬੂਰੀ ਕਹਿ ਲਓ, ਖੁਸ਼ੀ ਕਹਿ ਲਓ, ਆਦਤ ਕਹਿ ਲਓ, ਪਰ ਹੈ ਤੇ ਬੇਅਦਬੀ ਨਾ ਇਹ। ਕਿਸੇ ਨੂੰ ਵੀ ਪੁੱਛ ਲਿਓ, ਮੂਰਖ ਤੋਂ ਮੂਰਖ ਵੀ ਕਹਿ ਦੇਗਾ ਇਹ ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਦੀ। ਹੋਰ ਕੀ ਹੈ? ਇਹ ਤੋਂ ਬਾਅਦ ਹੋਰ ਹੋ ਵੀ ਕੀ ਸਕਦਾ? ਗਾਉਣ ਵਾਲੀ ਨੂੰ ਪੈਸੇ ਦੇਣੇ ਨੇ, ਰਾਗੀ ਨੂੰ 500 ਰੁਪਈਆ ਦੇ ਦੇਣਾ, ਮੱਥਾ ਡੰਮ ਦੇਣਾ ਵੀ ਲੈ ਜਿੰਨਾ ਤੇਰੇ ਮੋਟਰਸਾਈਕਲ 'ਚ ਤੇਲ ਪਿਆ ਤੈਨੂੰ ਦੇ ਤੇ ਦਿੱਤਾ, ਔਰ ਜ਼ਮੀਨ ਨਾ ਲਵਾ ਦਈਏ ਤੇਰੇ ਨਾਂ। ਤੇ ਗਾਉਣ ਵਾਲੀ ਭਾਵੇਂ ਸਾਰਾ ਘਰ ਲੁੱਟ ਕੇ ਲੈ ਜਾਏ, ਉੱਥੇ ਮੱਥੇ ਵੱਟ ਹੀ ਨਹੀਂ ਪੈਣਾ ਕਿਸੇ ਦੇ, 100 100 500 500 ਦੇ ਨੋਟ ਸੁੱਟਣੇ ਨੇ ਸਾਰਿਆਂ ਨੇ। ਇਸ ਤਰ੍ਹਾਂ ਹੀ ਹੁੰਦਾ ਨਾ ਜੀ। ਜਿਹਨੇ ਗੁਰਮਤਿ ਦਾ ਪ੍ਰਚਾਰ ਕਰਨਾ ਹੈ ਉਹਨੂੰ ਤਾਂ ਅਸੀਂ ਕਹਿੰਦੇ ਆ ਵੀ ਇਹਨੇ ਕੱਲ੍ਹ ਮਰਨਾ ਹੈ, ਅੱਜ ਕਿਉਂ ਨਹੀਂ ਮਰਦਾ ਇਹ?
ਤੇ ਜਿਹਨੇ ਗੰਦ ਪਾਉਣਾ ਹੈ ਸਾਡੇ ਕੰਨਾਂ ਦੇ ਵਿੱਚ, ਜ਼ਹਿਰ ਘੋਲਣਾ ਹੈ, ਸਾਡੇ ਮੁੰਡੇ ਤੇ ਕੁੜੀਆਂ ਵਿਗਾੜਨੀਆਂ ਨੇ, ਇਸ ਪੰਜਾਬ ਦੀ ਪਵਿੱਤਰ ਭੂਮੀ ਨੂੰ ਸ਼ਹੀਦਾਂ ਦੇ ਡੁੱਲ੍ਹੇ ਹੋਏ ਖੂਨ ਦੇ ਉੱਤੇ ਜਿਹਨੇ ਆਪਣੀ ਗੰਦਗੀ ਦਾ ਪਰਦਾ ਪਾ ਦੇਣਾ ਹੈ, ਉਹਨਾਂ ਦੀ ਪੂਜਾ ਹੋ ਰਹੀ ਹੋਵੇ। ਮੇਰੇ ਹਜ਼ੂਰ ਗੁਰਬਾਣੀ ਦੇ ਵਿੱਚ ਆਖਦੇ ਨੇ, ਇਲਤ ਕਾ ਨਾਉ ਚੌਧਰੀ, ਕੂੜੀ ਪੂਰੈ ਥਾਉ। ਇਲਤ ਚੌਧਰ ਹੋ ਗਈ ਹੈ, ਇਲਤ ਦੀ ਚੌਧਰ ਹੈ। ਜਿਹੜਾ ਵੱਧ ਇਲਤਾਂ ਕਰੇ, ਖਰਾਬੀਆਂ ਕਰੇ, ਉਹ ਚੌਧਰੀ। ਝੂਠ ਨੂੰ ਥਾਂ ਮਿਲ ਰਿਹਾ, ਧਰਮ ਖੂੰਜੇ ਲਾ ਦਿੱਤਾ। ਐਸਾ ਨਾ ਕਰੀਏ। ਸਾਡੇ ਬਾਬੇ ਨੇ ਬਹੁਤ ਦੂਰ ਦਰਾਜ਼ ਤੱਕ ਲੰਮੇ ਪੈਂਡੇ ਕਰਕੇ ਦੁਨੀਆ ਦੇ ਅੰਦਰ ਧਰਮ ਦਾ ਡੰਕਾ ਵਜਾਇਆ। ਅਸੀਂ ਉਸ ਬਾਬੇ ਦੇ ਸਿੱਖ ਹਾਂ। ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਪੁੱਤਰ ਦਾ ਦਰਜਾ ਦੇ ਕੇ ਉਹ ਅਥਾਹ ਮਾਣ ਤੇ ਸਤਿਕਾਰ ਦਿੱਤਾ ਹੈ। ਜਿਸ ਵੇਲੇ ਐਮਰਜੈਂਸੀ ਦੇ ਸਮੇਂ ਦੇ ਵਿੱਚ ਜੇਲ੍ਹਾਂ ਭਰਦੀਆਂ ਸਨ ਤੇ ਜੇਲਰ ਪੁੱਛਦਾ ਸੀ, ਐਡਰੈਸ ਨੋਟ ਕਰਦਾ ਸੀ, ਕੌਣ ਹੈ ਤੂੰ? ਬੰਦਾ ਨਾਂ ਦੱਸਦਾ, ਮੈਂ ਆ ਬਲਵੰਤ ਸਿੰਘ, ਪਿਓ ਦਾ ਨਾਂ ਗੁਰੂ ਗੋਬਿੰਦ ਸਿੰਘ, ਕਿੱਥੋਂ ਦਾ ਰਹਿਣ ਵਾਲਾ ਹੈ? ਅਨੰਦਪੁਰ ਸਾਹਿਬ ਦਾ। ਚੱਲ ਅੰਦਰ ਜੇਲ੍ਹ ਵਿੱਚ। ਕੋਈ ਐਸਾ ਅਕਾਲੀ ਉਸ ਵੇਲੇ, ਮੈਂ ਅੱਜ ਦੇ ਅਕਾਲੀਆਂ ਤਾਂ ਗੱਲ ਹੀ ਨਹੀਂ ਕਰਦਾ, ਨਾ ਗੱਲ ਕਰਨ ਯੋਗ ਹੀ ਨਹੀਂ, ਖਿਮਾ ਕਰ ਦੇਣਾ। ਉਹਨਾਂ ਦੀ ਗੱਲ ਕਰਦਾ, ਜਿਸ ਵੇਲੇ ਬੁਰਾਈ ਦੇ ਖਿਲਾਫ ਕੋਈ ਆਵਾਜ਼ ਚੁੱਕਦਾ, ਉਸ ਵੇਲੇ ਦੀ ਗੱਲ ਕਰਦਾ, ਉਸ ਵੇਲੇ ਦੀ ਗੱਲ। ਅੱਜ ਉਹ ਤੜ ਹੈ ਸਾਡੇ ਅੰਦਰ? ਅੱਜ ਉਹ ਗੱਲ ਹੈ ਸਾਡੀਆਂ ਰਗਾਂ ਦੇ ਵਿੱਚ? ਹੂੰਝ ਦਿੱਤੀ ਗਈ ਹੈ। ਕੁਝ ਚਿੱਟੇ ਨੇ ਹੂੰਝ ਦਿੱਤੀ ਹੈ, ਕੁਝ ਗਾਉਣ ਵਾਲਿਆਂ ਨੇ ਹੂੰਝ ਦਿੱਤੀ ਹੈ, ਕੁਝ ਪਖੰਡੀਆਂ ਦੇ ਡੇਰਿਆਂ ਨੇ ਹੂੰਝ ਦਿੱਤੀ ਹੈ। ਸਾਡੀ ਮੱਤ ਤੇ ਪਰਦਾ ਪਾ ਦਿੱਤਾ ਹੈ। ਸਾਨੂੰ ਸਮੈਕ ਦੇ ਸੂਟਿਆਂ ਨੇ ਮੋਹ ਲਿਆ, ਸਾਨੂੰ ਗਾਉਣ ਵਾਲਿਆਂ ਦੇ ਠੁਮਕਿਆਂ ਨੇ ਮਾਰ ਸੁੱਟਿਆ। ਕਾਮ ਦੀਆਂ ਨਦੀਆਂ ਵਹਿ ਰਹੀਆਂ ਨੇ ਪੰਜਾਬ ਦੀ ਧਰਤ ਦੇ ਉੱਤੇ, ਔਰ ਕ੍ਰੋਧ ਵਿੱਚ ਅੰਨ੍ਹੀ ਹੋਈ ਸਿੱਖ ਜਨਤਾ ਇੱਕ ਦੂਜੇ ਦਾ ਸਿਰ ਪਾੜ ਰਹੀ ਹੈ ਵੋਟਾਂ ਤੋਂ। ਇਸ ਕੌਮ ਦਾ ਭਲਾ ਕਿੱਥੇ ਹੋ ਜਾਏਗਾ ਜਿਹਦੇ ਪੈਰ ਪੈਰ ਤੇ ਜ਼ਹਿਰ ਦੇ ਪਿਆਲੇ ਭਰੇ ਪਏ ਨੇ ਪੀਣ ਵਾਸਤੇ? ਆਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਆਵਾਜ਼ ਦਿੰਦੇ ਨੇ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਅਸੀਸਾਂ ਵੰਡਣ ਵਾਲੇ ਦਾਤਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਰ ਝੁਕਾ ਕੇ ਕਦੇ ਆਖੀਏ, ਦਾਤਾ, ਇਹ ਪੰਜਾਬ ਤੇਰਾ ਹੈ, ਇਹ ਪਰਚਮ ਝੂਲਦਾ ਰਹੇਗਾ। ਇਹਦੇ ਥੱਲੇ ਖੜਾ ਹੋਇਆ ਵਿਅਕਤੀ ਸੁੱਖ ਮਹਿਸੂਸ ਕਰੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਇਹ ਆਪਾਂ ਰੋਜ਼ ਅਰਦਾਸ ਵਿੱਚ ਮੰਗਦੇ ਆ ਔਰ ਇਹਨਾਂ ਬਚਨਾਂ ਨੂੰ ਸਾਕਾਰ ਕਰਨ ਦਾ ਆਪਾਂ ਸਾਰੇ ਰਲ ਮਿਲ ਉਦਮ ਕਰੀਏ। ਆਪ ਬੜੀਆਂ ਸਿਆਣੀਆਂ ਸੰਗਤਾਂ ਹੋ, ਗੁਰੂ ਦਰਬਾਰ ਵਿੱਚ ਪਹੁੰਚਦੇ ਹੋ, ਸੇਵਾ ਕਰਦੇ ਹੋ, ਬੜਾ ਸੋਹਣਾ ਪ੍ਰਬੰਧ, ਬਾਹਰ ਨੌਜਵਾਨ ਵੀਰ ਬੜੇ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ। ਬਸ ਹੁਣ ਅਗਲਾ ਕਦਮ ਆਪਾਂ ਇਹ ਪੁੱਟਣਾ ਹੈ ਵੀ ਆਪਣੇ ਅੰਦਰ ਦੇ ਇਸ ਉਤਸ਼ਾਹ ਨੂੰ ਗੁਰੂ ਦੀ ਸਿੱਖੀ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਜੋੜੀ ਰੱਖਣਾ ਹੈ ਕਿ ਸਾਡੀ ਧਰਤੀ, ਇਸ ਧਰਤ ਉੱਤੇ ਸਾਡੇ ਪੁਰਖਿਆਂ ਨੇ ਖੂਨ ਡੋਲ੍ਹਿਆ, ਅਸੀਂ ਪੈਰ ਗੱਡ ਕੇ ਖਲੋਤੇ ਤਾਂ ਇਹ ਧਰਤੀ ਸਾਡੇ ਕਰਮਾਂ ਦੇ ਵਿੱਚ ਸਾਨੂੰ ਨਸੀਬ ਹੋਈ ਏ। ਇੱਥੇ ਗੰਦ ਨਹੀਂ ਪੈਣਾ ਚਾਹੀਦਾ। ਇਹ ਧਰਤੀ ਤੇ ਬੜੀ ਸ਼ੋਭਨੀਕ ਪੂਜਣ ਯੋਗ ਹੈ। ਇਹਦੇ ਚੱਪੇ ਚੱਪੇ ਦੇ ਉੱਤੇ ਸਾਡੇ ਬਜ਼ੁਰਗਾਂ ਦੀਆਂ ਯਾਦਗਾਰਾਂ ਸੁਸ਼ੋਭਿਤ ਨੇ। ਇੱਥੇ ਸਾਡੇ ਗੁਰੂ ਦੇ ਪੁੱਤਰਾਂ ਦਾ ਖੂਨ ਡੁੱਲਿਆ, ਕਿਸੇ ਦਾ ਨੀਹਾਂ ਦੇ ਵਿੱਚ, ਕਿਸੇ ਦਾ ਚਮਕੌਰ ਦੀ ਜੂਹ ਦੇ ਵਿੱਚ। ਅਸੀਂ ਇਸ ਧਰਤੀ ਨੂੰ ਸਵਰਗਵਤ ਬਣਾਉਣਾ ਹੈ, ਯਤਨਸ਼ੀਲ ਹੋਈਏ। ਹਜ਼ੂਰ ਕਿਰਪਾ ਕਰਨ ਆਪਾਂ ਸਾਰੇ ਹੀ ਗੁਰਮਤਿ ਗੁਰਬਾਣੀ ਦੇ ਨਾਲ ਗਾਹੇ ਬਗਾਹੇ ਹਰ ਵੇਲੇ ਜੁੜੇ ਰਹੀਏ।